ਜੀ ਅਸੀਂ ਆਏ ਹਾਂ ਡਿਸਪੈਂਸਰੀ। ਅੱਜ ਲੱਗਣਾ ਗੁਰਲੀਨ ਦੀ ਮੰਮੀ ਦੇ ਟੀਕਾ, ਇਸ ਕਰਕੇ ਅਸੀਂ ਇੱਥੇ ਆਏ ਹਾਂ। ਇਹ ਦੇਖੋ, ਬਹੁਤ ਵਧੀਆ ਲੋਕੇਸ਼ਨ ਹੈ ਇੱਥੇ, ਬਹੁਤ ਵਧੀਆ ਇੱਥੇ ਵੀਡੀਓ ਬਣ ਸਕਦੀ ਹੈ। ਇੱਥੇ ਲੌਂਗ ਵੀਡੀਓ ਬਣਾ ਰਹੇ ਅਸੀਂ। ਆਹ ਦੇਖੋ, ਸਾਰੇ ਪਾਸੇ ਦੇਖੋ, ਨਿਗਾਹ ਮਾਰੋ, ਫੁੱਲ ਫੁੱਲ ਦੇਖੋ, ਸਾਰੇ ਸਾਗ ਫੁੱਲ ਬੀਜੇ ਹੋਏ ਆ ਤੇ ਬਹੁਤ ਵਧੀਆ ਇਹ ਵੀਡੀਓ ਆ। ਸਾਰੇ ਪਾਸੇ ਦੇਖੋ, ਇੱਧਰ ਵੀ ਹੈ, ਉਧਰ ਉਹ ਦੇਖੋ, ਸਾਰੇ ਹੀ ਸਾਰੇ ਸਾਰੇ ਪਾਸੇ ਆ। ਨਿਗਾਹ ਮਰਵਾਉਣੀ ਆ ਤੁਹਾਡੀ, ਨਿਗਾਹ ਮਾਰੋ ਤੁਸੀਂ। ਦੇਖੋ ਜੀ, ਦੇਖੋ, ਸਾਰੇ ਪਾਸੇ ਦੇਖੋ। ਇੱਕ ਮਿੰਟ, ਇਹ ਦੇਖੋ, ਦੇਖੋ ਲੋਕੇਸ਼ਨ ਕਿੰਨੀ ਸੋਹਣੀ ਆ। ਸਾਰੀ ਵੀਡੀਓ ਦੇਖੋ। ਟੈਂਕੀ ਵੇਖ ਕਿੱਡੀ ਵੱਡੀ ਲੱਗੀ ਹੋਈ ਹੈ ਟੈਂਕੀ। ਸਾਰੇ ਹਰੇ ਹਰੇ ਪੱਤੇ, ਬੂਟੇ, ਫੁੱਲ, ਪੌਦੇ। ਆਹ ਦੇਖੋ ਕਿੰਨੇ ਸੋਹਣੇ ਗੁਲਾਬ ਦੇ ਫੁੱਲ ਲੱਗੇ ਆ, ਲਸਣ ਬੀਜਿਆ ਆ, ਬਹੁਤ ਸੋਹਣਾ ਬਣਿਆ ਹੋਇਆ ਇੱਥੇ। ਦੇਖੋ ਸਾਰੇ ਫੁੱਲ, ਬੈਂਗਣਾਂ ਦੇ ਬੂਟੇ, ਪਾਲਕ। ਇਹ ਦੇਖੋ ਇੱਧਰ ਲਸਣ, ਪਿਆਜ਼, ਸਭ ਕੁਛ ਬੀਜਿਆ ਹੋਇਆ। ਨਜ਼ਦੀਕ ਦੀ ਦਿਖਾਨੀ ਤੁਹਾਨੂੰ, ਨਜ਼ਦੀਕ। ਪਰੇ ਕਰ ਬਾਲ ਲੱਗੇ ਕੁੱਤੇ ਦੇ। ਨਜ਼ਦੀਕ ਦੀ ਦਿਖਾਨੇ ਤੁਹਾਨੂੰ। ਇਹ ਦੇਖੋ ਫੁੱਲ, ਗੁਲਾਬ ਦੇ ਫੁੱਲ ਕਿੰਨੇ ਸੋਹਣੇ ਲੱਗੇ ਹੋਏ ਆ। ਸਾਗ ਦੇਖੋ ਕਿੰਨਾ ਸੋਹਣਾ ਬੀਜਿਆ ਹੋਇਆ। ਪੇੜ ਦੇਖੋ, ਸਭ ਤੋਂ ਅੱਛੇ ਪੇੜ ਦੇਖੋ, ਪੇੜ ਬਹੁਤ ਸੁੰਦਰ ਪੇੜ ਆ। ਇਹ ਦੇਖੋ ਪੇੜ ਕਿੰਨੇ ਸੁੰਦਰ। ਇਹ ਦੇਖੋ ਡਿਸਪੈਂਸਰੀ ਦਾ ਬੋਰਡ ਲੱਗਾ। ਗੁਰਲੀਨ ਦੀ ਮੰਮੀ ਅੰਦਰ ਗਈ ਆ, ਅਸੀਂ ਥੋੜੀ ਵੀਡੀਓ ਸ਼ੂਟ ਕਰ ਰਹੇ ਆ। ਇਹ ਦੇਖੋ, ਦੇਖੋ, ਇਹ ਦੇਖੋ ਫੁੱਲਾਂ ਦੇ ਬੂਟੇ ਵੀ ਆ। ਇਹਨੂੰ ਪਤਾ ਨਹੀਂ ਕੀ ਕਹਿੰਦੇ ਹੁੰਦੇ ਆ, ਵਿੱਦਿਆ ਪੜ੍ਹਾਈ ਦਾ ਬੂਟਾ। ਇਹ ਵਿੱਦਿਆ ਪੜ੍ਹਾਈ ਦਾ ਬੂਟਾ ਵੀ ਲੱਗਾ। ਥੱਲੇ ਉੱਤਰ। ਆਹ ਦੇਖੋ, ਤੁਹਾਨੂੰ ਘੁੰਮ ਫਿਰ ਕੇ ਦਿਖਾਉਂਦੇ ਅਸੀਂ। ਇਹ ਦੇਖੋ, ਆਹ ਦੇਖੋ ਕਿੰਨਾ ਸੋਹਣਾ ਦ੍ਰਿਸ਼ ਬਣਾਇਆ ਹੋਇਆ। ਇਹ ਦੇਖੋ ਕਿੰਨੇ ਸੋਹਣੇ ਪੇੜ, ਸਾਰੇ ਦਰਖਤ ਵੇਖੋ, ਦਰਖਤ ਕਿੰਨੇ ਸੋਹਣੇ ਆ। ਬਹੁਤ ਪਿਆਰੇ ਪਿਆਰੇ ਦਰਖਤ ਆ ਇੱਥੇ। ਬਹੁਤ ਸੋਹਣਾ ਲੋਕੇਸ਼ਨ ਬਣਦਾ ਪਿਆ। ਦੇਖੋ ਅੰਗੂਰਾਂ ਦੀ ਬੇਲ ਦੇਖੋ, ਟੈਂਕੀ ਦੇ ਉੱਤੇ ਅੰਗੂਰਾਂ ਦੀ ਬੇਲ ਚੜੀ ਹੋਈ ਹੈ। ਇਹ ਦੇਖੋ ਬਹੁਤ ਸੋਹਣੇ ਬੈਂਗਣਾਂ ਦੇ ਬੂਟੇ ਲੱਗੇ ਹੋਏ ਆ। ਬੈਂਗਣ ਵੈਸੇ ਲੱਗੇ ਨਹੀਂ ਹਜੇ। ਆਹ ਲਸਣ ਬੀਜਿਆ ਹੋਇਆ, ਅਮਰੂਦਾਂ ਦਾ ਵੀ ਹੈ। ਉਹ ਦੇਖੋ ਗੋਡੀ ਕਰਨ ਗਿਆ ਬੰਦਾ ਉਧਰ।
ਇਹ ਦੇਖੋ ਗੁਲਾਬ ਦਾ ਬੂਟਾ ਬਹੁਤ ਸੋਹਣਾ। ਇਹ ਦੇਖੋ ਡੋਡੀਆਂ ਲੱਗੀਆਂ ਹੋਈਆਂ ਇਹਨਾਂ ਨੂੰ। ਇਹ ਦੇਖੋ ਛੋਟੇ ਛੋਟੇ ਬਹੁਤ ਸੋਹਣੇ ਆ। ਆ ਦੇਖੋ ਬੈਂਗਣਾਂ ਦੇ ਬੂਟੇ, ਆ ਬੈਂਗਣਾਂ ਦੇ ਬੂਟੇ ਲੱਗੇ ਆ ਦੇਖੋ, ਇਹਨੂੰ ਬੈਂਗਣ ਲੱਗਦੇ ਆ। ਬਹੁਤ ਸੋਹਣੀ ਲੋਕੇਸ਼ਨ, ਬਹੁਤ ਵਧੀਆ, ਬਹੁਤ ਵਧੀਆ, ਸਾਰਾ ਹੀ ਵਧੀਆ ਲੱਗ ਰਿਹਾ, ਸਾਰਾ ਕੁਛ ਵਧੀਆ। ਆਹ ਬਹੁਤ ਵਧੀਆ, ਆਹ ਚੀਜ਼ ਬਹੁਤ ਵਧੀਆ। ਦੇਖੋ ਆਹ ਕਿੱਦਾਂ ਬਣਾਈ ਹੋਈ ਆ, ਕਿੰਨੀ ਸੋਹਣੀ ਚੀਜ਼ ਆ, ਬਹੁਤ ਸੋਹਣੀ ਬਣਾਈ ਹੋਈ ਆ। ਇਹ ਬੂਟੇ ਬਹੁਤ ਵੱਡੇ ਵੱਡੇ, ਬਹੁਤ ਸੋਹਣੇ ਬੂਟੇ ਆ ਸਾਰੀ, ਬਹੁਤ ਵਧੀਆ। ਗੁਲਾਬ ਦੇ ਫੁੱਲ ਲੱਗੇ ਆ ਦੇਖੋ, ਆਹ ਦੇਖੋ ਗੁਲਾਬ ਦੇ ਫੁੱਲ ਵੀ ਲੱਗੇ ਇੱਥੇ। ਬਹੁਤ ਸੋਹਣਾ ਚੀਜ਼ ਆ। ਇਹ ਡਿਸਪੈਂਸਰੀ ਆ ਬਣੀ ਹੋਈ, ਜਾਣੀ ਦੀ ਬਹੁਤ ਵਧੀਆ ਬਣਾ ਰੱਖੀ ਹੈ, ਬਹੁਤ ਵਧੀਆ, ਬਹੁਤ ਵਧੀਆ ਜੀ। ਤੁਹਾਨੂੰ ਲੋਕੇਸ਼ਨ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਿਓ। ਇਹ ਦੇਖੋ, ਇਹਨਾਂ ਨੂੰ ਬੈਂਗਣਾਂ ਦੇ ਬੂਟੇ ਕਹਿੰਦੇ ਆ, ਬੈਂਗਣ ਦੇ ਬੂਟੇ ਆ ਇਹ, ਹਜੇ ਲੱਗਣੇ ਨਹੀਂ ਸ਼ੁਰੂ ਹੋਏ। ਆ ਦੇਖੋ ਫੁੱਲ ਲੱਗਾ ਬੈਂਗਣਾਂ ਨੂੰ, ਆ ਸ਼ੁਰੂ ਹੋ ਗਈ ਆ, ਸ਼ੁਰੂ ਹੋ ਗਏ ਆ, ਬਸ ਹੁਣ ਲੱਗ ਜੂ। ਇੰਨਾ ਕੁ ਸੁੱਕ ਵੀ ਗਿਆ ਇੱਕ ਪਾਸਿਓਂ। ਬਹੁਤ ਸੋਹਣੇ ਬੂਟੇ ਆ। ਇਹ ਮਾਲੀ ਆ, ਮਾਲੀ ਸਾਰਾ ਕਰਦਾ ਸਾਰਾ ਦੇਖਭਾਲ। ਉਹੀ ਮਿਰਚਾਂ ਵੀ ਲੱਗੀਆਂ ਦੇਖ ਲਓ, ਛੋਟੇ ਛੋਟੀਆਂ ਮਿਰਚਾਂ ਰੈੱਡ ਕਲਰ ਦੀਆਂ, ਰੈੱਡ ਕਲਰ ਦੀਆਂ ਮਿਰਚਾਂ। ਅੱਛਾ, ਲੈ ਗਏ ਤੋੜ ਕੇ, ਤੇ ਅਜੇ ਬੈਂਗਣ ਲੱਗਣੇ ਸ਼ੁਰੂ ਨਹੀਂ ਹੋਏ।
ਉਹ ਦੇਖੋ ਕਿੰਨਾ ਬੁਰਾ ਆ।
ਅੱਛਾ, ਉਹ ਵੀ ਬੈਂਗਣ ਦਾ ਬੂਟਾ। ਅੱਛਾ, ਆਹ ਦੇਖੋ ਜੀ, ਇਹਨੂੰ ਕਿੰਨਾ ਬੂਰ ਆਇਆ ਬੈਂਗਣ ਨੂੰ। ਆਹ ਦੇਖੋ, ਇਹ ਦੇਖੋ ਕਿੰਨਾ ਬੂਰ, ਇਹ ਬੈਂਗਣ ਦਾ ਬੂਟਾ। ਇਹ ਦੇਖੋ ਲੱਗਾ ਛੋਟਾ ਜਿਹਾ, ਇਹ ਦੇਖੋ ਦਿਸਦਾ ਤੁਹਾਨੂੰ? ਆਹ ਦੇਖੋ ਛੋਟਾ ਜਿਹਾ ਬੈਂਗਣ ਲੱਗਾ ਵੀ ਆ। ਆਹ ਦੇਖੋ ਛੋਟੇ ਛੋਟੇ ਕਿੰਨੇ ਲੱਗੇ ਆ। ਇਹ ਸਾਰੇ ਬੂਟੇ ਬੈਂਗਣ ਦੇ ਆ। ਇਹ ਦੇਖੋ ਲੱਗੇ ਵੀ ਹੋਏ ਆ, ਬੂਰ ਪਿਆ ਹੋਇਆ, ਭਰਿਆ ਪਿਆ, ਬੜੇ ਬੈਂਗਣ ਲੱਗਣਗੇ ਇਹਨੂੰ। ਆਹ ਦੇਖੋ ਇਹ ਲੰਬੇ ਬੈਂਗਣ ਆ। ਆਹ ਦੇਖੋ ਜੀ, ਇਹ ਲੰਬੇ ਬੈਂਗਣ ਆ, ਇਹਨਾਂ ਨੂੰ ਲੰਬੇ ਬੈਂਗਣ ਲੱਗਣੇ ਆ। ਬਹੁਤ ਵਧੀਆ ਜੀ, ਬਹੁਤ ਵਧੀਆ, ਗੁੱਡ ਆ, ਗੁੱਡ ਜੋਬ। ਦੇਖੋ ਜੀ ਤੁਹਾਨੂੰ ਦਿਖਾਈਏ, ਆਹ ਦੇਖੋ, ਆ ਜਾ, ਆ ਜਾ, ਆ ਦੇ, ਆ ਦੇ ਕਿੰਨੇ, ਆ ਦੇ, ਆਹ ਦੇਖੋ ਫੁੱਲ ਕਿੰਨੇ ਸੋਹਣੇ, ਕਿੰਨੇ ਸੋਹਣੇ ਫੁੱਲ ਆ, ਦੇਖ ਲਓ, ਬਹੁਤ ਸੋਹਣੇ ਲੱਗਦੇ ਫੁੱਲ ਇਹ ਸਾਰੇ ਫੁੱਲ ਬੜੇ ਸੋਹਣੇ ਦਿਸਦੇ, ਫੁੱਲ ਕਿੰਨੇ ਸੋਹਣੇ ਕਿੰਨੇ ਆ। ਇਹ ਦੇਖੋ ਆ ਜਾ, ਆ ਜਾ, ਆ ਦੇ। ਆ ਦੇਖੋ ਜੀ ਫੁੱਲ, ਆ ਦੇਖੋ ਕਿੰਨੇ ਸੋਹਣੇ ਫੁੱਲ, ਪੀਲੇ ਪੀਲੇ, ਬਹੁਤ ਸੋਹਣੇ ਫੁੱਲ ਆ। ਆ ਦੇਖੋ, ਆ ਦੇਖੋ ਕਿੰਨੇ ਸੋਹਣੇ, ਦੇਖੋ ਦਿਸਦੇ ਕਿੰਨੇ ਸੋਹਣੇ ਫੁੱਲ ਆ। ਬਹੁਤ ਵਧੀਆ ਲੱਗ ਰਹੇ ਆ, ਬਹੁਤ ਸੋਹਣੇ ਸੋਹਣੇ ਫੁੱਲ ਆ ਇੱਥੇ। ਐਨ ਦਿਲ ਖੁਸ਼ ਹੁੰਦਾ ਫੁੱਲ ਦੇਖ ਦੇਖ ਕੇ। ਇਹ ਦੇਖੋ, ਇਹ ਵੀ ਫੁੱਲ ਆ, ਇਹ ਵੀ ਫੁੱਲ ਆ। ਬਹੁਤ ਸੋਹਣਾ ਬੂਟਾ ਹੀ, ਬਹੁਤ ਸੋਹਣਾ ਲੱਗਦਾ। ਇੱਧਰ ਆ ਜਾ। ਇਹ ਦੇਖੋ, ਦੇਖੋ ਕਿੰਨੇ ਲੱਗੇ ਫੁੱਲ, ਦਿਸਦੇ ਆ ਸਾਰੇ ਫੁੱਲ ਬਹੁਤ ਸੋਹਣੇ ਆ। ਉਹ ਦੇਖੋ, ਬੜੇ ਭਰਿਆ ਪਿਆ ਬੂਟਾ। ਦੇਖੋ ਜੀ, ਦੇਖੋ ਜੀ, ਕਿੰਨੇ ਸੋਹਣੇ ਫੁੱਲ ਆ, ਬਹੁਤ ਸੋਹਣੇ ਆ। ਇਹ ਬੂਟਾ ਬਹੁਤ ਸੋਹਣਾ ਲੱਗਦਾ ਪਿਆ। ਤੁਹਾਨੂੰ ਵੀ ਅੱਛਾ ਲੱਗੂਗਾ, ਤੁਹਾਨੂੰ ਵੀ ਬਹੁਤ ਵਧੀਆ ਲੱਗੂਗਾ। ਤੇ ਜੇ ਤੁਹਾਨੂੰ ਵਧੀਆ ਲੱਗਾ, ਇਹ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਕਿ ਇੱਦਾਂ ਦੀਆਂ ਵੀਡੀਓ। ਲੋਕੇਸ਼ਨ ਬਹੁਤ ਵਧੀਆ, ਇਹ ਲੁਧਿਆਣੇ ਗਿੱਲ ਪਿੰਡ ਡਿਸਪੈਂਸਰੀ ਦੀ ਲੋਕੇਸ਼ਨ ਆ ਤੇ ਉੱਥੇ ਅਸੀਂ ਬਣਾ ਰਹੇ ਹਾਂ ਤੇ ਲੱਗਦਾ ਤੁਹਾਨੂੰ ਵੀ ਬਹੁਤ ਵਧੀਆ ਲੱਗੂਗੀ ਤੇ ਸਾਨੂੰ ਤਾਂ ਵਧੀਆ ਲੱਗ ਹੀ ਰਹੀ ਹੈ। Thank you ਜੀ, ਧੰਨਵਾਦ। ਬਹੁਤ ਬਹੁਤ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਐਡਾਂ ਵੀ ਚਲਾ ਦਿਓ। Thank you ਜੀ, YouTube ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you, thank you so much. Mera Punjab channel subscribe ਕਰ ਲਿਓ ਸਾਰੇ ਜਣੇ, ਹੋਰ ਵੀ ਵਧੀਆ ਵਧੀਆ ਲੋਕੇਸ਼ਨ ਪਾਵਾਂਗੇ। Thank you ਜੀ।